ਵੀਰੇ ਜੁੜ ਗਏ ਆ ਮੌਸਮ ਦੀ ਜਾਣਕਾਰੀ ਲੈ ਕੇ। ਬਾਕੀ ਵੀਰੇ ਜਿਹੜੀ ਆਪਣੀ ਕਲੀਅਰ ਤੇ ਫਾਈਨਲ ਅਪਡੇਟ ਆ ਵੀਰੇ, ਉਹ ਕੱਲ੍ਹ ਨੂੰ ਆਊਗੀ, ਪਰ ਤੁਹਾਨੂੰ ਨਿੱਕੀ ਜਿਹੀ ਅਪਡੇਟ ਦੇ ਵਿੱਚ ਵੀਰੇ ਮੈਂ ਦੱਸ ਦਿੰਨਾ ਵੀ ਇੱਕ ਸਿਸਟਮ ਆ ਰਿਹਾ ਬਾਈ, ਅਠਾਰਾਂ ਤੋਂ ਸ਼ੁਰੂ ਹੋ ਕੇ ਬਾਈ ਜੂਨ ਤੱਕ ਚੱਲੂਗਾ, ਪਰ ਜਿਹੜਾ ਪਰ ਜਿਹੜਾ ਉਹਦਾ ਮੇਨ ਪ੍ਰਭਾਵ ਬਾਈ, ਉਹ ਉੱਨੀ, ਵੀਹ ਅਤੇ ਇੱਕੀ ਨੂੰ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਅਤੇ ਰਾਜਸਥਾਨ ਦੇ ਵਿੱਚ ਦੇਖਣ ਨੂੰ ਮਿਲੂਗਾ। ਮੀਂਹ ਆ ਵੀਰੇ ਜਿਹੜਾ ਦੂਰ ਦੂਰ ਤੱਕ ਪਹੁੰਚੂਗਾ। ਮਤਲਬ ਆਪਾਂ ਇਹ ਨਹੀਂ ਗਾ ਵੀ ਪੰਜਾਬ ਦੇ ਵੀਰੇ ਦੋਵਾਂ ਚਾਰਾਂ ਜਾਂ ਪੰਜਾਂ ਸੱਤਾਂ ਜ਼ਿਲ੍ਹਿਆਂ ਦੇ ਵਿੱਚ ਕਾਰਵਾਈ ਹੋਊਗੀ, ਲਗਭਗ ਅੱਧ ਤੋਂ ਜ਼ਿਆਦਾ ਵੀਰੇ ਏਰੀਆ ਕਵਰ ਹੋਊਗਾ ਪੰਜਾਬ ਦਾ, ਠੀਕ ਆ ਵੀਰੇ। ਅਤੇ ਰਾਜਸਥਾਨ ਦੇ ਵੀ ਬਾਈ ਗੰਗਾ ਨਗਰ, ਹਨੂਮਾਨਗੜ੍ਹ, ਅਨੂਪਗੜ੍ਹ, ਬੀਕਾਨੇਰ, ਸੂਰਤਗੜ੍ਹ ਦੇ ਦੂਰ ਦੂਰ ਤੱਕ ਪਹੁੰਚੂਗਾ ਵੀਰੇ ਮੀਂਹ ਦੇ ਨਾਲ ਹਨੇਰ ਤੇ ਝਕੇੜਾ। ਅਤੇ ਹਰਿਆਣੇ ਦੇ ਵੀ ਵੀਰੇ ਪੰਜਾਬ ਦੇ ਨਾਲ ਲੱਗਦੇ ਅਤੇ ਦਿੱਲੀ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਜ਼ਬਰਦਸਤ ਹਨੇਰੀ ਅਤੇ ਕਈ ਥਾਵਾਂ ਦੇ ਵਿੱਚ ਜਿਹੜਾ ਮੀਂਹ ਆ ਵੀਰੇ ਦੇਖਣ ਨੂੰ ਮਿਲੂਗਾ। ਬਾਕੀ ਕਿਹੜੇ ਜ਼ਿਲ੍ਹੇ ਦੇ ਵਿੱਚ ਵੀਰੇ ਕਿੰਨਾ ਮੀਂਹ ਪਊਗਾ, ਕਿੱਥੇ ਵੀਰੇ ਛਰਾਟੇ ਘੱਟ ਰਹਿਣਗੇ, ਕਿੱਥੇ ਵੱਧ ਰਹਿਣਗੇ। ਅਤੇ ਜਿਹੜੀ ਹਨੇਰੀ ਦੀ ਸਪੀਡ ਆ ਬਾਈ, ਉਹ ਸੱਠ ਕਿਲੋਮੀਟਰ ਤੋਂ ਲੈ ਕੇ ਨੱਬੇ ਕਿਲੋਮੀਟਰ ਤੱਕ ਤਾਂ ਚੱਲਣੀ ਚੱਲਣੀ ਆ, ਪਰ ਸੌ ਵੀ ਚੱਲ ਸਕਦੀ ਹੈ ਜਾਂ ਸੌ ਨੂੰ ਪਾਰ ਵੀ ਕਰ ਸਕਦੀ ਆ, ਉਹ ਵੀਰੇ ਮੌਕੇ 'ਤੇ ਦੱਸਾਂਗੇ। ਸੋ ਕੱਲ੍ਹ ਨੂੰ ਵੀਰੇ ਦੁਪਹਿਰ ਤੋਂ ਪਹਿਲਾਂ ਆਪਣੀ ਅਪਡੇਟ ਆ ਜੂਗੀ ਵੀਰੇ, ਦੋਵਾਂ ਚਾਰਾਂ ਜਾਂ ਪੰਜਾਂ ਕੁ ਮਿੰਟਾਂ ਦੇ ਵਿੱਚ ਆਪਾਂ ਸਾਰਾ ਕੁਝ ਦੱਸ ਦਿਆਂਗੇ ਵੀ ਕਿਹੜੇ ਜ਼ਿਲ੍ਹੇ ਦੇ ਵਿੱਚ ਵੀਰੇ ਵੱਢ ਵੱਧ ਛਰਾਟੇ ਪੈਣਗੇ, ਕਿੱਥੇ ਘੱਟ ਪੈਣਗੇ। ਸੋ ਇੰਨੀ ਕੁ ਬਾਈ ਬੇਨਤੀ ਪ੍ਰਵਾਨ ਕਰਨੀ, ਅਠਾਰਾਂ ਤੋਂ ਬਾਈ ਦੇ ਵਿਚਾਲੇ ਉੱਨੀ, ਵੀਹ ਅਤੇ ਇੱਕੀ ਨੂੰ ਵੀਰੇ ਇਹਦਾ ਮੇਨ ਪ੍ਰਭਾਵ ਹੋਊਗਾ। ਨਾਲ ਜੁੜੇ ਨਵੇਂ ਪੁਰਾਣੇ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।